ਵਿਦਿਆਰਥੀ ਲਈ ਦਸ ਚੰਗੀਆਂ ਆਦਤਾਂ। ਨਿਯਮਤ ਪੜ੍ਹਾਈ ਦੀ ਆਦਤ: ਹਰ ਰੋਜ਼ ਕੁਝ ਸਮਾਂ ਪੜ੍ਹਾਈ ਲਈ ਨਿਰਧਾਰਿਤ ਕਰਨਾ ਬਹੁਤ ਜ਼ਰੂਰੀ ਹੈ। ਇਹ ਆਦਤ ਵਿਦਿਆਰਥੀ ਨੂੰ ਵਿਸ਼ਿਆਂ ਦੀ ਪੂਰੀ ਸਮਝ ਦੇਣ ਵਿੱਚ ਮਦਦ ਕਰਦੀ ਹੈ। ਸਮਾਂਬੰਦੀ: ਸਮੇਂ ਦੀ ਪੂਰੀ ਤਰ੍ਹਾਂ ਕਦਰ ਕਰਨੀ ਚਾਹੀਦੀ ਹੈ। ਹਰ ਕੰਮ ਲਈ ਸਮਾਂ ਨਿਰਧਾਰਿਤ ਕਰਕੇ ਕੰਮ ਕਰਨਾ ਚਾਹੀਦਾ ਹੈ। ਸਵਾਲ ਪੁੱਛਣ ਦੀ ਹਿੰਮਤ: ਜਦੋਂ ਵੀ ਕੋਈ ਗੱਲ ਸਮਝ ਨਾ ਆਵੇ, ਉਸ ਬਾਰੇ ਅਧਿਆਪਕ ਜਾਂ ਸਹਿਯੋਗੀ ਨਾਲ ਸਵਾਲ ਕਰਨਾ ਚਾਹੀਦਾ ਹੈ। ਆਤਮ ਅਨੁਸ਼ਾਸਨ: ਆਪਣੇ ਉੱਤੇ ਕਾਬੂ ਰੱਖਣਾ, ਖੇਡ, ਮਜ਼ਾਕ ਅਤੇ ਸੋਸ਼ਲ ਮੀਡੀਆ ਤੋਂ ਦੂਰੀ ਬਣਾਈ ਰੱਖਣਾ ਵੀ ਜ਼ਰੂਰੀ ਹੈ। ਸਿਹਤ ਦੀ ਸੰਭਾਲ: ਵਧੀਆ ਖੁਰਾਕ, ਨੀਂਦ ਅਤੇ ਕਸਰਤ ਵਿਦਿਆਰਥੀ ਦੇ ਮਨ ਅਤੇ ਸਰੀਰ ਦੋਵਾਂ ਨੂੰ ਤੰਦਰੁਸਤ ਰੱਖਦੀ ਹੈ। ਆਤਮ ਵਿਸ਼ਵਾਸ: ਆਪਣੇ ਉੱਤੇ ਭਰੋਸਾ ਰੱਖਣਾ, ਨਵੇਂ ਚੈਲੰਜਾਂ ਨੂੰ ਸਵੀਕਾਰ ਕਰਨਾ ਸਫਲਤਾ ਵੱਲ ਪਹਿਲਾ ਕਦਮ ਹੁੰਦਾ ਹੈ। ਚੰਗੀ ਸੰਗਤ: ਸਦਾ ਚੰਗੇ ਦੋਸਤਾਂ ਦੀ ਸੰਗਤ ਵਿੱਚ ਰਹੋ, ਜੋ ਤੁਹਾਨੂੰ ਉਤਸ਼ਾਹੀ ਕਰਨ। ਕਿਤਾਬਾਂ ਨਾਲ ਦੋਸਤੀ: ਪਾਠਕ੍ਰਮ ਤੋਂ ਇਲਾਵਾ ਕਿਤਾਬਾਂ ਪੜ੍ਹਨਾ ਮਨੁੱਖੀ ਸੋਚ ਨੂੰ ਵਿਸ਼ਾਲ ਬਣਾਉਂਦਾ ਹੈ। ਆਦਰ ਅਤੇ ਨਮਰਤਾ: ਅਧਿਆਪਕਾਂ, ਮਾਪਿਆਂ ਅਤੇ ਵੱਡਿਆਂ ਦਾ ਆਦਰ ਕਰਨਾ ਵਿਦਿਆਰਥੀ ਦੀ ਨਿੱਜੀ ਸ਼ਖਸੀਅਤ ਨੂੰ ਨਿਖਾਰਦਾ ਹੈ। ਨਿਰੰਤਰਤਾ ਅਤੇ ਹੌਸਲਾ: ਕਿਸੇ ਵੀ ਨਾਕਾਮੀ ਤੋਂ ਨਿਰਾਸ਼ ਹੋਣ ਦੀ ਥਾਂ ਉਸ ਤੋਂ ਸਿੱਖ ਕੇ ਅੱਗੇ ਵਧੋ। ਇਹਨਾਂ ਦਸ ਆਦਤਾਂ ਨੂੰ ਆਪਣੇ ਰੋਜ਼ਾਨਾ ਜ਼ਿੰਦਗੀ ਵਿੱਚ ਅਪਣਾਉਣ ਨਾਲ ਨਾ ਸਿਰਫ ਆਪਣੀ ਪੜ੍ਹਾਈ ਵਿੱਚ ਅੱਗੇ ਵਧੇਗਾ, ਬਲਕਿ ਉਹ ਇੱਕ ਸਫਲ, ਚੰਗਾ ਇਨਸਾਨ ਵੀ ਬਣੇਗਾ। ਚੰਗੀਆਂ ਆਦਤਾਂ ਹੀ ਚੰਗਾ ਭਵਿੱਖ ਬਣਾਉਂਦੀਆਂ ਹਨ।